Hello, welcome you all in my channel Concept Guru A K, ਤੇ ਮੈਂ ਹਾਂ ਤੁਹਾਡਾ ਹੋਸਟ ਸ਼ਿਵਨੀ ਕੁਮਾਰ। ਬੇਟਾ, ਪਲੱਸ ਟੂ ਪੋਲੀਟੀਕਲ ਸਾਇੰਸ ਦਾ lesson ਨੰਬਰ ਸੋਲਾਂ, ਜਿਹੜਾ ਬਹੁਤ ਇੰਪੋਰਟੈਂਟ ਹੈ, ਪੰਜਾਬ ਦੀਆਂ ਰਾਜਨੀਤਿਕ ਪ੍ਰਕਿਰਿਆਵਾਂ, ਇਹਦੇ ਅੱਜ ਕੁਝ ਛੋਟੇ ਤੇ ਵੱਡੇ ਕੁਐਸਚਨ ਆਪਾਂ ਡਿਸਕਸ ਕਰਾਂਗੇ। ਸਾਰੇ ਕੁਐਸਚਨ CEP ਪੰਜ ਦਾ ਪਾਰਟ ਨੇ ਤੇ ਨਾਲ ਨਾਲ ਇਹ ਵੀ ਨੋਟ ਕਰਨਾ ਵੀ ਇਹ ਬੈਕ ਐਕਸਰਸਾਈਜ਼ ਦੇ ਕੁਐਸਚਨਸ ਨੇ, ਠੀਕ ਹੈ? ਸੋ ਬਹੁਤ ਇੰਪੋਰਟੈਂਟ ਹੈ ਇਹਨਾਂ ਐਗਜ਼ਾਮਸ ਦੇ ਲਈ ਇਹ ਜਿਹੜੇ ਕੁਐਸਚਨਸ ਨੇ, ਤੇ ਆਓ ਆਪਾਂ ਡਿਸਕਸ ਕਰੀਏ। ਵੀਡੀਓ ਲੰਬੀ ਹੋ ਜਾਏਗੀ, ਪਰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਸਾਰੇ ਕੁਐਸਚਨ ਵਿੱਚ ਕਵਰ ਕੀਤੇ ਗਏ ਆ। ਬੇਟਾ, ਪੰਜਾਬ ਦੀਆਂ ਰਾਜਨੀਤਿਕ ਪ੍ਰਕਿਰਿਆਵਾਂ, Political Activities of Punjab, lesson number ਸੋਲਾਂ ਹੈ ਪਲੱਸ ਟੂ ਪੋਲੀਟੀਕਲ ਸਾਇੰਸ ਦਾ। ਛੋਟੇ ਕੁਐਸਚਨ ਪਹਿਲਾਂ ਨੇ। ਕਿਹੜਾ ਨਾਮ ਸਭ ਪੰਜਾਬ ਨਾਲ ਸੰਬੰਧਿਤ ਨਹੀਂ ਹੈ? ਮਿਸਰ ਨਹੀਂ ਹੈਗਾ, ਸਪਤ ਸਿੰਧੂ ਵੀ ਪੰਜਾਬ ਨੂੰ ਕਹਿੰਦੇ ਸੀ, ਟੱਕ ਵੀ ਤੇ ਪੰਚਨਦ ਵੀ। ਸੋ ਮਿਸਰ ਇਹਦਾ ਸਹੀ ਆਨਸਰ ਹੈ ਇਸ ਪ੍ਰਸ਼ਨ ਦਾ। ਨੈਕਸਟ ਕੁਐਸਚਨ ਹੈਗਾ, ਸਿਕੰਦਰ ਸਿਕੰਦਰ ਕਿਸ ਦੇਸ਼ ਨਾਲ ਸੰਬੰਧਿਤ ਸੀ? ਯੂਨਾਨ ਨਾਲ ਸੰਬੰਧਿਤ ਸੀ। ਸਿਕੰਦਰ ਯੂਨਾਨ ਨਾਲ ਸੰਬੰਧਿਤ ਸੀਗਾ। ਤੀਜਾ ਪ੍ਰਸ਼ਨ, ਪੰਜਾਬ ਦੇ ਗਣਰਾਜ ਵਿੱਚ ਕਿਹੜਾ ਗਣ ਸ਼ਾਮਲ ਨਹੀਂ ਹੈ? ਅਰਜਾਨੀਆ ਸ਼ਾਮਲ ਨਹੀਂ ਹੈ। ਬਾਕੀ ਸਾਰੇ ਯੋਧੇ, ਤ੍ਰਿਕਟੇ, ਅਸਾਕਾ, ਇਹ ਤਿੰਨੇ ਪੰਜਾਬ ਦੇ ਹੀ ਗਣ ਸੀ, ਪਰ ਅਰਜ਼ਾਨੀਆ ਨਹੀਂ ਸੀ। ਨੈਕਸਟ ਕੁਐਸਚਨ ਹੈਗਾ, ਯੈਸ, ਅਗਲਾ ਪ੍ਰਸ਼ਨ ਹੈ ਚੌਥਾ ਪ੍ਰਸ਼ਨ, ਬਾਈ ਮੰਜੀਆਂ ਦੀ ਸਥਾਪਨਾ ਕਿਸ ਗੁਰੂ ਸਾਹਿਬਾਨ ਵੱਲੋਂ ਕੀਤੀ ਗਈ ਸੀ? ਗੁਰੂ ਅਮਰਦਾਸ ਜੀ ਵੱਲੋਂ। ਪੰਜਾਬੀ ਲੋਕਾਂ ਦਾ ਰਾਜਨੀਤਿਕ ਸੁਭਾਅ ਕਿਹੋ ਜਿਹਾ ਰਿਹਾ ਹੈ? ਹਮੇਸ਼ਾ ਨਾਬਰੀ ਅਤੇ ਬਗਾਵਤੀ, ਨਾਬਰੀ ਅਤੇ ਬਗਾਵਤੀ, ਬਗਾਵਤ ਕਰਨ ਵਾਲਾ। ਨੈਕਸਟ ਕੁਐਸਚਨ ਹੈ, ਲੈਸਨ ਨੰਬਰ ਸੋਲਾਂ ਦੇ ਕੁਐਸਚਨ ਆਪਾਂ ਕਰ ਰਹੇ ਹਾਂ। ਅੰਗਰੇਜ਼ਾਂ ਅੰਗਰੇਜ਼ਾਂ ਤੇ ਲਾਹੌਰ ਦਰਬਾਰ ਵਿਚਕਾਰ ਸੰਧੀ ਕਦੋਂ ਹੋਈ? ਅਠਾਰਾਂ ਸੌ ਨੌ ਨੂੰ ਸੰਧੀ ਹੋਈ ਸੀ ਅੰਗਰੇਜ਼ਾਂ ਤੇ ਲਾਹੌਰ ਦੇ ਦਰਮਿਆਨ। ਨੈਕਸਟ ਕੁਐਸਚਨ ਹੈਗਾ, ਹੋਵੇ ਸਰਕਾਰ। ਅਗਲਾ ਪ੍ਰਸ਼ਨ ਹੈ, ਹੋਵੇ ਸਰਕਾਰ ਤੇ ਮੁੱਲ ਪਾਵੇ, ਹੋਵੇ ਸਰਕਾਰ ਤੇ ਮੁੱਲ ਪਾਵੇ, ਕਿਵੇਂ ਖਾਲਸੇ ਨੇ ਤਾਗਾ ਨਹੀਂ ਹੈਗਾ, ਤੇਗਾ ਹੁੰਦਾ ਵਰਡ, ਤੇਗਾਂ, ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਇਹ ਕਥਨ ਕਿਸ ਦਾ ਵਾ? ਇਹ ਕਥਨ ਸ਼ਾਹ ਮੁਹੰਮਦ ਦਾ ਵਾ। ਸ਼ਾਹ ਮੁਹੰਮਦ ਵੀਰ ਰਸ ਦਾ ਕਵੀ ਸੀ ਤੇ ਉਹਨੇ ਇਹ ਕਵਿਤਾ ਲਿਖੀ ਸੀ। ਅਗਲਾ ਪ੍ਰਸ਼ਨ ਹੈ, ਦੂਜੇ ਮਹਾਯੁੱਧ, ਦੂਜੇ ਅੰਗਰੇਜ਼ ਸਿੱਖ ਯੁੱਧ ਵਿੱਚ ਸਮੇਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਲਾਰਡ ਡਲ ਡਲਹੌਜ਼ੀ ਸੀ, ਲਾਰਡ ਡਲਹੌਜ਼ੀ। ਨੈਕਸਟ ਕੁਐਸਚਨ ਹੈ, ਨੌ ਮਾਰਚ ਉੱਨੀ ਸੌ ਛਿਆਲੀ ਨੂੰ ਜੰਮੂ ਕਸ਼ਮੀਰ ਨੂੰ ਪੰਜਾਬ ਨਾਲੋਂ ਵੱਖ ਕਰਕੇ ਕਿਸ ਸ਼ਾਸਕ ਨੂੰ ਨਾਮ ਦਿੱਤਾ ਗਿਆ ਸੀ? ਗੁਲਾਬ ਸਿੰਘ ਨੂੰ। ਪੰਜਾਬ ਦਾ ਪਹਿਲਾ ਲੈਫਟੀਨੈਂਟ ਗਵਰਨਰ ਕੌਣ ਸੀ? John Lawrence, John Lawrence. ਅਗਲਾ ਪ੍ਰਸ਼ਨ ਹੈ, ਸੱਤਾ ਤਬਾਦਲੇ ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਕੌਣ ਬਣਿਆ? ਉੱਤਰ ਹੈ ਭੀਮ ਸੈਨ ਸੱਚਰ। ਨੈਕਸਟ ਕੁਐਸਚਨ ਹੈ, ਪੰਜਾਬ ਪੁਨਰਗਠਨ ਐਕਟ ਵਿੱਚ ਪਾਣੀਆਂ ਸੰਬੰਧੀ ਝਗੜਾ ਕਿਹੜੀਆਂ ਧਾਰਾਵਾਂ ਦਾ ਰੌਲਾ ਹੈ? ਰਿਪੇਰੀਅਨ ਸਿਧਾਂਤ ਤੇ S Y L. S Y L ਦਾ ਮਤਲਬ ਹੈ ਸਤਲੁਜ ਯਮੁਨਾ ਲਿੰਕ, ਸਤਲੁਜ ਯਮੁਨਾ ਲਿੰਕ ਨਹਿਰ, ਉਹਦੀ ਗੱਲ ਹੋ ਰਹੀ ਹੈ। ਨੈਕਸਟ ਕੁਐਸਚਨ ਹੈਗਾ, ਇਹ ਪ੍ਰਸ਼ਨ ਜਿਹੜੇ ਨੇ ਪੈਰਾ ਟਾਈਪ ਕੁਐਸਚਨ ਨੇ, ਇਹਨਾਂ ਪ੍ਰਸ਼ਨਾਂ ਦੇ ਪੰਜ ਅੱਠ ਵਾਕਾਂ 'ਚ ਉੱਤਰ ਦੇਣੇ ਆ। ਪੰਜਾਬ ਦੇ ਵੱਖ-ਵੱਖ ਸਮੇਂ ਰਹੇ ਨਾਵਾਂ ਤੇ ਚਰਚਾ ਕਰੋ। ਬੇਟਾ, ਸਪਤ ਸਿੰਧੂ ਵਜੋਂ ਜਾਣੇ ਪਛਾਣੇ ਗਏ ਦਰਿਆ ਸਿੰਧ, ਜਿਹਲਮ, ਚਨਾਬ, ਰਾਵੀ, ਬਿਆਸ, ਸਤਲੁਜ ਅਤੇ ਘੱਗਰ। ਸਰਸਵਤੀ ਦੇ ਕੰਢਿਆਂ ਦੇ ਵਸਦੇ ਲੋਕ, ਜਿਨ੍ਹਾਂ ਵਿੱਚ ਪੱਛਮ ਵਿੱਚ ਅਟਕ ਦਰਿਆ ਤੋਂ ਲੈ ਕੇ ਪੂਰਬ ਵਿੱਚ ਤਿੱਬਤ ਤੱਕ ਅਤੇ ਉੱਤਰ ਵਿੱਚ ਕਸ਼ਮੀਰ ਤੋਂ ਲੈ ਕੇ ਦੱਖਣ ਵੱਲ ਦਿੱਲੀ ਤੱਕ ਦੇ ਧਰਤੀ ਦੇ ਪਣਪੇ ਅਤੇ ਉੱਘਰ ਸੱਭਿਆਚਾਰ ਨੂੰ ਅਪਣਾਇਆ, ਦੇ ਇਲਾਕੇ ਨੂੰ ਆਮ ਕਰਕੇ ਪੰਜਾਬੀਆਂ ਦਾ ਇਲਾਕਾ ਕਿਹਾ ਜਾਂਦਾ। ਪੈਟਾਪੋਟਾਮੀਆ ਜਾਂ ਸਪਤ ਸਿੰਧੂ ਅਖਵਾਉਂਦੇ ਹਨ। ਪੰਜਾਬ ਦੇ ਇਸ ਭੂ ਭਾਗ ਵਿੱਚ ਅਸਲ ਵਿੱਚ ਸਮਾਜਿਕ ਅਤੇ ਬੌਧਿਕ ਵਿਚਾਰਾਂ ਨੂੰ ਇਕਸੁਰ ਕਰਨ ਵਾਲੀ ਸੋਚ ਵਜੋਂ ਉੱਭਰੇ ਹਨ। ਬੁੱਧ ਅਤੇ ਜੈਨ ਧਰਮਾਂ ਦਾ ਮਤ ਹੈ ਕਿ ਹਿੰਦੁਸਤਾਨ ਦੇ ਇਸ ਇਲਾਕੇ ਵਿੱਚ ਸਿੰਧ ਘਾਟੀ ਦੀ ਸੱਭਿਅਤਾ ਤੋਂ ਬਾਅਦ ਇਹਨਾਂ ਦੋਹਾਂ ਧਾਰਮਿਕ ਮਤਾਂ ਦੀ ਹੀ ਚੜ੍ਹਤ ਸੀ।
ਬੁੱਧ ਧਰਮ ਤੇ ਜੈਨ ਧਰਮ ਦੀ ਗੱਲ ਹੋ ਰਹੀ ਹੈ। ਅਗਲਾ ਕੁਐਸਚਨ ਹੈਗਾ, ਪੰਜਾਬੀਆਂ ਦੇ ਨਾਬਰੀ ਸੁਭਾਅ ਤੇ ਨੋਟ ਲਿਖੋ। ਪੰਜਾਬੀਆਂ ਦੇ ਨਾਬਰੀ ਸੁਭਾਅ ਤੇ ਨੋਟ ਲਿਖੋ। ਸੋ ਆਓ ਦੇਖੀਏ ਇਹਦਾ ਕੀ ਉੱਤਰ ਹੈ। ਬੇਟਾ ਦਾ ਉੱਤਰ ਹੈ, ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਸਮੇਂ-ਸਮੇਂ ਤੇ ਵੱਖ-ਵੱਖ ਖਿੱਤਿਆਂ ਤੋਂ ਚੱਲ ਕੇ ਲੋਕ ਅਤੇ ਹਮਲਾਵਰ ਇਸ ਧਰਤੀ ਦੇ ਉੱਪਰ ਆਉਂਦੇ ਰਹੇ ਤੇ ਬਹੁਤੇ ਇੱਥੋਂ ਦੇ ਹੀ ਹੋ ਕੇ ਰਹਿ ਗਏ। ਇਸ ਧਰਤੀ ਦੇ ਨਾਮ ਸਪਤ ਸਿੰਧੂ, ਪੰਚਨਦ, ਟੱਕ, ਲਾਹੌਰ ਆਦਿ ਪੈਂਦੇ ਅਤੇ ਬਦਲਦੇ ਰਹੇ। ਹਕੂਮਤਾਂ ਬਦਲੀਆਂ, ਰਾਜਨੀਤਿਕ ਲਕੀਰਾਂ ਬਦਲੀਆਂ, ਪਰ ਧਰਤੀ ਦੀ ਖਸਲਤ ਨਹੀਂ ਬਦਲੀ। ਖੁੱਲ੍ਹੇ ਸੁਭਾਅ, ਦਲੇਰ, ਨਾਬਰੀ ਬਿਰਤੀ ਵਾਲੇ ਲੋਕਾਂ ਦੇ ਲੋ ਇੱਥੋਂ ਦੇ ਲੋਕ ਭਾਵੇਂ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਰਹੇ ਹਨ, ਪਰ ਪੰਜਾਬ ਦੇ ਸੱਭਿਆਚਾਰ ਨੇ ਉਹਨਾਂ ਨੂੰ ਹਮੇਸ਼ਾ ਪੰਜਾਬੀ ਨਾਮ ਦੇ ਧਾਗੇ ਵਿੱਚ ਪਰੋ ਕੇ ਰੱਖਿਆ। ਇਸ ਖੇਤਰ ਦੇ ਸੁਭਾਅ, ਭੂਗੋਲਿਕ, ਸੱਭਿਆਚਾਰ, ਪਛਾਣ, ਮੇਲ-ਜੋਲ ਵਿਸ਼ਵ ਦੇ ਬਾਕੀ ਸਭ ਖੇਤਰਾਂ ਨਾਲੋਂ ਵੱਖਰਾ ਹੈ। ਸਤਿਕਾਰ ਲਈ ਸਤਿਕਾਰ ਅਤੇ ਚੜ੍ਹ ਕੇ ਆਏ ਲਈ ਤਲਵਾਰ ਇੱਥੋਂ ਦਾ ਸੱਭਿਆਚਾਰ ਹੈ। ਇਸੇ ਸੱਭਿਆਚਾਰ ਦੀ ਝਲਕ ਇੱਥੋਂ ਦੀ ਸਿਆਸਤ ਜਾਂ ਰਾਜਨੀਤੀ ਵਿੱਚੋਂ ਝਲਕਦੀ ਹੈ। ਰਾਜਿਆਂ ਦੀ ਪੂਰਨ ਗੁਲਾਮੀ ਦੇ ਉਲਟ ਇੱਥੇ ਵੱਖ-ਵੱਖ ਸਮੇਂ ਦੇ ਸੂਰਮੇ ਤੇ ਲਹਿਰਾਂ ਨੇ ਤਖਤਾ ਪਲਟ ਸੁੱਟਿਆ ਤੇ ਵੱਡੇ ਵੱਡੇ ਸਾਮਰਾਜਾਂ ਨੂੰ ਖਤਮ ਕਰਕੇ ਸਵੈ ਸ਼ਾਸਨ ਦੇ ਆਧਾਰਿਤ ਗਣਰਾਜਾਂ ਨੂੰ ਬਣਾਉਣ ਦੀ ਬਿਰਤੀ ਤੋਂ ਅਸੀਂ ਸਮਝ ਸਕਦੇ ਹਾਂ ਕਿ ਪੰਜਾਬੀ ਹਲੀਮੀ, ਜਿਹੜੇ ਪੰਜਾਬੀ ਨੇ ਉਹ ਹਲੀਮੀ ਰਾਜ, ਸਹਿਯੋਗ, ਸਾਂਝੀਵਾਲਤਾ ਵਾਲੇ ਅਤੇ ਧੱਕੇਸ਼ਾਹੀ ਵਾਲੀ ਰਾਜਨੀਤੀ ਦੇ ਖਿਲਾਫ ਰਹੇ ਹਨ। ਪੰਜਾਬ ਦੇ ਨਾਬਰੀ ਵਿਰਾਸਤ ਨੇ ਇੱਥੇ ਕਾਬਜ ਹਰ ਜ਼ੁਲਮੀ ਸੱਤਾ ਖਿਲਾਫ ਬਗਾਵਤ ਕੀਤੀ, ਹਲੀਮੀ ਦੇ ਰਾਜ ਵਿੱਚ ਸਾਥ ਦਿੱਤਾ। ਪੰਜਾਬ ਦੇ ਸਭ ਜ਼ਿਆਦਾਤਰ ਹਿੱਸਿਆਂ ਉੱਤੇ ਭਾਵੇਂ ਮੁਗਲਾਂ ਤੇ ਅਫਗਾਨਾਂ ਦਾ ਰਾਜ ਸੀ, ਪਰੰਤੂ ਪੰਜਾਬੀਆਂ ਦੇ ਉੱਦਮ ਨੇ ਰਾਜਨੀਤੀ ਨੂੰ ਨੈਤਿਕ ਕਿਰਦਾਰ ਬਖਸ਼ਿਆ। ਇਸੇ ਕਿਰਦਾਰ ਦੇ ਆਧਾਰ 'ਤੇ ਬੰਦਾ ਸਿੰਘ ਬਹਾਦਰ ਦੇ ਹਮਲੇ ਸਮੇਂ ਪੰਜਾਬ ਦੇ ਲੋਕਾਂ ਨੇ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ, ਜਿਸ ਨੇ ਮੁਗਲ ਸਾਮਰਾਜ ਨੂੰ ਖੋਰਨਾ ਸ਼ੁਰੂ ਕਰ ਦਿੱਤਾ ਅਤੇ ਆਪਣੇ ਜਿੱਤੇ ਹੋਏ ਇਲਾਕਿਆਂ ਵਿੱਚ ਰਾਜਨੀਤਿਕ ਸੱਤਾ ਲਈ ਸੂਬੇਦਾਰਾਂ ਦੇ ਨਾਲ ਨਾਲ ਫੈਸਲਾ ਲੈਣ ਲਈ ਬਿਨਾਂ ਕਿਸੇ ਭੇਦਭਾਵ ਦੇ ਖਾਲਸਾ ਪੰਚਾਇਤਾਂ ਸਥਾਪਿਤ ਕੀਤੀਆਂ, ਜੋ ਸਵੈ ਸ਼ਾਸਨ ਤੇ ਸਥਾਨਕ ਲੋਕਤੰਤਰ ਸੱਤਾ ਦੇ ਪ੍ਰਤੀਕ ਸਨ। ਨੈਕਸਟ ਪ੍ਰਸ਼ਨ ਹੈਗਾ ਜੀ, ਸ੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਮੀਰੀ ਤੇ ਪੀਰੀ ਦੇ ਅਕਾਲ ਤਖਤ ਸਾਹਿਬ ਦੀ ਸਥਾਪ ਸਥਾਪਤੀ ਦੇ ਉਦੇਸ਼ਾਂ ਦੀ ਜਾਣਕਾਰੀ ਦਿਓ। ਛੇਵੇਂ ਗੁਰੂ ਸਾਹਿਬ ਗੁਰੂ ਪਾਤਸ਼ਾਹ ਵੱਲੋਂ ਸਥਾਪਿਤ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਦਾ ਅਜੋਕਾ ਰੂਪ ਸੰਘਰਸ਼ੀ ਲੋਕਾਂ ਦੀ ਰਾਜਨੀਤਿਕ ਚੇਤਨਾ ਦਾ ਸਾਕਾਰ ਰੂਪ ਦਾ ਮੁੱਢ ਬੰਨ੍ਹ ਦਿੱਤਾ। ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਕੇ ਦੁਨਿਆਵੀ ਮਸਲਿਆਂ ਨਾਲ ਅਕਾਲ ਪੁਰਖ ਦੀ ਰਜ਼ਾ ਅਤੇ ਹੁਕਮ ਵਿੱਚ ਨਿਪਟਣ ਲਈ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਅਤੇ ਬਕਾਇਦਾ ਤਖਤ, ਕਚਹਿਰੀ, ਕਿਰਪਾਨ ਤੇ ਸੈਨਾ ਲੈ ਕੇ ਪਾਤਸ਼ਾਹ ਦਾ ਰੂਪ ਧਾਰਨ ਕਰਦਿਆਂ ਅਧਿਆਤਮਕ ਬਰਾਬਰੀ ਆਧਾਰਿਤ ਸਰਬੱਤ ਦੇ ਭਲੇ ਅਤੇ ਸਵੈ ਪ੍ਰਬੰਧ ਵਾਲੇ ਰਾਜ ਦੀ ਨੀਂਹ ਰੱਖੀ। ਅਗਲਾ ਪ੍ਰਸ਼ਨ ਹੈਗਾ, ਖਾਲਸਾ ਪੰਥ ਦੀ ਸਾਜਨਾ ਤੇ ਪੰਜਾਬ ਦੀ ਰਾਜਨੀਤੀ ਤੇ ਕੀ ਅਸਰ ਪਏ? ਸੰਨ ਸੋਲਾਂ ਸੌ ਨੜਿਨਵੇਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਿੱਖ ਦਾ ਸੰਤ ਸਿਪਾਹੀ ਵਾਲਾ ਰੁਤਬਾ ਕਾਇਮ ਕਰ ਦਿੱਤਾ, ਜਿਸ ਵਿੱਚ ਬਿਨਾਂ ਕਿਸੇ ਜਾਤੀ, ਰੰਗ, ਧਰਮ, ਭਾਸ਼ਾ ਦੇ ਭੇਦਭਾਵ ਤੋਂ ਹਰ ਇੱਕ ਲਈ ਖਾਲਸਾ ਸੱਜਣ ਦਾ ਮੌਕੇ ਦੇ ਨਾਲ ਨਾਲ ਆਰਥਿਕ, ਰਾਜਨੀਤਿਕ ਅਤੇ ਸਮਾਜਿਕ ਬਰਾਬਰੀ ਦਾ ਅਧਿਕਾਰ ਵੀ ਦਿੱਤਾ। ਦੁਨਿਆਵੀ ਸੱਤਾ ਦੇ ਲਈ ਸਰਬੱਤ ਦੇ ਭਲੇ, ਵੰਡ ਛਕਣ ਦੇ ਨਾਲ ਨਾਲ ਪੰਜ ਪ੍ਰਧਾਨੀ ਦੇ ਆਧਾਰ 'ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਕੋਲੋਂ ਖੁਦ ਵੀ ਛਕਿਆ। ਪੰਜਾਬ ਖਿੱਤੇ ਵਿੱਚ ਦੱਬੇ ਕੁਚਲੇ ਲੋਕਾਂ ਇਸ ਸਮਾਜਿਕ ਅਤੇ ਰਾਜਨੀਤਿਕ ਕ੍ਰਾਂਤੀ ਵਿੱਚ ਵੱਧ ਕੇ ਹਿੱਸਾ ਲਿਆ। ਸਿੱਖ ਗੁਰੂਆਂ ਨੇ ਮਨੁੱਖ ਦਾ ਸੰਤ ਸਿਪਾਹੀ ਵਾਲਾ ਕਿਰਦਾਰ ਉੱਚੇ ਸੁੱਚੇ ਮਨੋਰਥ ਅਤੇ ਨੈਤਿਕ ਸਿਧਾਂਤਾਂ ਆਧਾਰ 'ਤੇ ਘੜਿਆ। ਇਹ ਕਿਰਦਾਰ ਰਾਜਨੀਤਿਕ ਮਸਲਿਆਂ ਵਿੱਚ ਵੀ ਖਰਾ ਉਤਰਦਾ ਸੀ। ਅਗਲਾ ਪ੍ਰਸ਼ਨ ਹੈ, ਮਿਸਲਾਂ ਅਧੀਨ ਰਾਜਨੀਤਿਕ ਪ੍ਰਬੰਧ ਦੀ ਚਰਚਾ ਕਰੋ। ਮਿਸਲਾਂ ਅਧੀਨ ਰਾਜਨੀਤਿਕ ਪ੍ਰਬੰਧ ਦੀ ਚਰਚਾ ਕਰੋ। ਮਿਸਲਾਂ ਅਧੀਨ ਸ਼ਾਸਨ ਪ੍ਰਬੰਧ ਮੁਗਲਾਂ ਅਤੇ ਅਫਗਾਨਾਂ ਮੁਗਲਾਂ ਅਤੇ ਅਫਗਾਨਾਂ ਦੇ ਆਪਸੀ ਰੌਲੇ ਅਤੇ ਗੁਰੂ ਸਾਹਿਬਾਨ ਦੁਆਰਾ ਬਖਸ਼ੇ ਜਜ਼ਬੇ ਤੇ ਜੁਰਤ ਦੇ ਦਮ 'ਤੇ ਸਿੱਖਾਂ ਨੇ ਜੀ ਸਿੱਖਾਂ ਨੇ ਪੰਜਾਬ ਉੱਪਰ ਕਬਜ਼ੇ ਕਰਕੇ ਇਸ ਨੂੰ ਬਾਰਾਂ ਮਿਸਲਾਂ ਵਿੱਚ ਵੰਡ ਲਿਆ ਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਨੂੰ ਸਿੱਖ ਗਤੀਵਿਧੀਆਂ ਦਾ ਕੇਂਦਰ ਬਣਾ ਲਿਆ। ਇਹਨਾਂ ਬਾਰਾਂ ਮਿਸਲਾਂ ਦਾ ਸ਼ਾਸਨ ਪ੍ਰਬੰਧ ਸੰਘਾਤਮਕ ਅਤੇ ਸੁਤੰਤਰ ਸਵੈ ਸ਼ਾਸਨ 'ਤੇ ਆਧਾਰਿਤ ਸੀ। ਸਾਰੀਆਂ ਮਿਸਲਾਂ ਦੀ ਹੈਸੀਅਤ ਜਥੇਦਾਰ ਸਾਹਮਣੇ ਬਰਾਬਰ ਸੀ। ਵਿਸਾਖੀ ਅਤੇ ਦੀਵਾਲੀ ਦੇ ਮੌਕਿਆਂ 'ਤੇ ਸਾਰੀਆਂ ਮਿਸਲਾਂ ਆਪਣੇ ਮਸਲੇ ਜਥੇਦਾਰ ਅੱਗੇ ਪੇਸ਼ ਕਰਦੀਆਂ ਸਨ। ਕਿਸੇ ਵੀ ਮਸਲੇ ਦੇ ਹੱਲ ਲਈ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ, ਜਿਸ ਨੂੰ ਅੱਜ ਦੇ ਸਮੇਂ ਵਿੱਚ ਅਸੀਂ ਵਿਧਾਨ ਮੰਡਲ ਦੇ ਸਾਹਮਣੇ ਸਮਾਨ ਮੰਨ ਸਕਦੇ ਹਾਂ। ਗੁਰੂ ਮਰਿਆਦਾ ਤੇ ਸੰਤ ਸਿਧਾਂਤਾਂ ਅਨੁਸਾਰ ਗੁਰਮਤਾ ਪਾਸ ਕਰਕੇ ਸਭ ਲਈ ਲਾਗੂ ਕਰ ਦਿੱਤਾ ਜਾਂਦਾ ਸੀ।
ਨੈਕਸਟ ਕੁਐਸਚਨ ਹੈਗਾ ਜੀ, ਆਰੀਆ ਸਮਾਜ ਅਤੇ ਸਿੰਘ ਸਭਾ ਅੰਦੋਲਨ ਬਾਰੇ ਲਿਖੋ। ਪੰਜਾਬ ਵਿੱਚ ਆਰੀਆ ਸਮਾਜ ਦੇ ਆਗੂ ਭਾਈ ਪਰਮਾਨੰਦ, ਹਰ ਭਗਵਾਨ ਆਦਿ ਨੇ ਹਿੰਦੂਆਂ ਵਿੱਚ ਜਾਤ ਪਾਤ ਖਤਮ ਕਰਨ ਲਈ ਜਾਤ ਪਾਤ ਤੋੜਕ ਮੰਡਲ ਬਣਾਇਆ। ਪੰਜਾਬ ਹਿੰਦੂ, ਸਿੱਖ, ਮੁਸਲਮ ਆਦਿ ਕਈ ਭਾਈਚਾਰਿਆਂ ਦਾ ਸਾਂਝਾ ਵਸਦਾ ਖਿੱਤਾ ਸੀ, ਜੋ ਇਸ ਆਪਸੀ ਤਣਾਅ ਕਾਰਨ ਖੇਰੂ ਖੇਰੂ ਕਰ ਦਿੱਤਾ ਗਿਆ। ਅਠਾਰਾਂ ਸੌ ਤਰਵੰਜਾ ਈਸਵੀ ਵਿੱਚ ਮਹਾਰਾਜਾ ਦਲੀਪ ਸਿੰਘ ਦੇ ਈਸਾਈ ਧਰਮ ਵਿੱਚ ਪਰਿਵਰਤਨ ਹੋਣ ਅਤੇ ਅੰਮ੍ਰਿਤਸਰ ਸਕੂਲ ਦੇ ਚਾਰ ਵਿਦਿਆਰਥੀਆਂ ਦੇ ਧਰਮ ਪਰਿਵਰਤਨ ਕਰਨ ਤੋਂ ਬਾਅਦ ਤੀਹ ਜੁਲਾਈ ਅਠਾਰਾਂ ਸੌ ਤਿਹੱਤਰ ਨੂੰ ਸਿੱਖਾਂ ਨੇ ਅੰਮ੍ਰਿਤਸਰ ਵਿਖੇ ਗੁਰੂ ਸਿੰਘ ਸਾਹਿਬ ਸਿੰਘ ਸਭਾ ਨਾਂ ਦੀ ਸੰਸਥਾ ਬਣਾਈ, ਜਿਸ ਦਾ ਪ੍ਰਮੁੱਖ ਉਦੇਸ਼ ਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਮਨਮਤ ਨੂੰ ਦੂਰ ਕਰਕੇ ਗੁਰਮਤਿ ਲਾਗੂ ਕਰਨਾ ਸੀ। ਇਸੇ ਤਰਜ਼ 'ਤੇ ਲਾਹੌਰ ਵਿੱਚ ਵੀ ਸਿੰਘ ਸਭਾ ਲਹਿਰ ਉੱਭਰੀ, ਜਿਸ ਨੂੰ ਖਾਲਸਾ ਦੀਵਾਨ ਦਾ ਨਾਂ ਦਿੱਤਾ ਗਿਆ। ਇਸ ਦੇ ਮੈਂਬਰ ਮੱਧ ਵਰਗੀ ਪਰਿਵਾਰ ਵਾਲੇ ਪੜ੍ਹੇ ਲਿਖੇ ਵਿਅਕਤੀ ਸਨ ਅਤੇ ਪ੍ਰੋਫੈਸਰ ਗੁਰਮੁਖ ਸਿੰਘ ਅਤੇ ਭਾਈ ਦੱਤ ਸਿੰਘ ਜੀ ਮੁੱਖ ਸਨ। ਅਠਾਰਾਂ ਸੌ ਬਾਨਵੇਂ ਵਿੱਚ ਸਿੱਖਿਆ ਦੇ ਪ੍ਰਸਾਰ ਲਈ ਖਾਲਸਾ ਕਾਲਜ ਅੰਮ੍ਰਿਤਸਰ ਦੀ ਨੀਂਹ ਰੱਖੀ ਗਈ ਅਤੇ ਉਸਦੇ ਉਸੇ ਤਰ੍ਹਾਂ ਆਰੀਆ ਸਮਾਜ ਹਿੰਦੂ ਵਿੱਚ ਪਰਿਵਰਤਨ, ਸ਼ੁੱਧੀਕਰਨ ਅਤੇ ਮੁਸਲਿਮ ਲੀ ਮੁਸਲਿਮ ਵਿੱਚ ਵੀ ਧਰਮ ਸੁਧਾਰ ਲਹਿਰਾਂ ਚੱਲੀਆਂ। ਨੈਕਸਟ ਕੁਐਸਚਨ ਹੈਗਾ, ਪੰਜਾਬ ਵਿਚਲੀਆਂ ਨਹਿਰੀ ਪ੍ਰਬੰਧਾਂ ਵਾਲੀਆਂ ਜ਼ਮੀਨਾਂ ਕਲੋਨੀਆਂ ਦੁਆਰਾ ਰਾਜਨੀਤੀ ਉੱਪਰ ਕਿਵੇਂ ਪ੍ਰਭਾਵ ਦੀ ਚਰਚਾ ਪਏ ਪ੍ਰਭਾਵ ਦੀ ਚਰਚਾ ਕਰੋ। ਸਿੰਚਾਈ ਅਤੇ ਜ਼ਮੀਨੀ ਬੰਦੋਬਸਤ। ਅਠਾਰਾਂ ਸੌ ਪਚਾਸੀ ਈਸਵੀ ਵਿੱਚ ਪੰਜਾਬ ਵਿੱਚ ਨਹਿਰੀ ਪ੍ਰਬੰਧ ਉਸਾਰ ਕੇ ਸੱਠ ਲੱਖ ਯਾਨੀ ਛੇ ਮਿਲੀਅਨ ਏਕੜ ਭੂਮੀ ਕੇਂਦਰ ਤੋਂ ਪੱਛਮ ਪੰਜਾਬ ਵਿੱਚ ਖੇਤੀ ਲਈ ਚੁਣੀ ਗਈ, ਜਿਸ ਦੇ ਲਈ ਲੋਕਾਂ ਨੂੰ ਕਲੋਨੀਆਂ ਵਿੱਚ ਵਸਾਇਆ ਗਿਆ ਤਾਂ ਜੋ ਬਰਤਾਨੀਆ ਅਤੇ ਭਾਰਤ ਦੀ ਅਨਾਜ ਸੰਬੰਧੀ ਘਾਟ ਪੂਰੀ ਕੀਤੀ ਜਾਵੇ। ਇਸ ਨਾਲ ਵੱਡੇ ਪੱਧਰ 'ਤੇ ਪੈਦਾਵਾਰ ਹੋਈ ਅਤੇ ਜ਼ਿਮੀਂਦਾਰਾਂ ਦਾ ਝੁਕਾਅ ਅੰਗਰੇਜ਼ਾਂ ਵੱਲ ਹੋਣਾ ਸ਼ੁਰੂ ਹੋ ਗਿਆ। ਪੰਜਾਬ ਦੇ ਸਾਰੇ ਧਾਰਮਿਕ ਭਾਈਚਾਰਿਆਂ ਨਾਲ ਸੰਬੰਧਿਤ ਜ਼ਿਮੀਂਦਾਰਾਂ ਨੇ ਸਮਾਜਿਕ ਆਰਥਿਕ ਖੇਤਰ ਦੇ ਨਾਲ ਨਾਲ ਯੂਨੀਅਨਿਸਟ ਪਾਰਟੀ ਦੇ ਰੂਪ ਵਿੱਚ ਰਾਜਨੀਤਿਕ ਖੇਤਰਾਂ ਵਿੱਚ ਵੀ ਰਾਜ ਕੀਤਾ। ਲਾਇਲਪੁਰ, ਸਰਗੋਧਾ, ਮਿੰਟਗੁਮਰੀ ਅਤੇ ਖੇਤੀਬਾੜੀ ਕਲੋਨੀਆਂ ਵਸਾਉਣ ਨਾਲ ਸੰਨ ਉੱਨੀ ਸੌ ਸੰਤਾਲੀ ਤੱਕ ਚੌਦਾਂ ਮਿਲੀਅਨ ਏਕੜ ਭੂਮੀ ਖੇਤੀਯੋਗ ਹੋ ਚੁੱਕੀ ਸੀ। ਸੋ ਇਹ ਸੀਗੇ ਇਸ ਚੈਪਟਰ ਸੋਲਾਂ ਨਾਲ ਸੰਬੰਧਿਤ ਜਿਹੜੇ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਸੀ, ਛੋਟੇ ਤੇ ਵੱਡੇ ਪ੍ਰਸ਼ਨ, ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਪੋਲੀਟੀਕਲ ਐਕਟੀਵਿਟੀਜ਼ ਆਫ ਪੰਜਾਬ ਨਾਲ ਸੰਬੰਧਿਤ ਛੋਟੇ ਤੇ ਵੱਡੇ ਪ੍ਰਸ਼ਨ ਬੈਕ ਐਕਸਰਸਾਈਜ਼ ਵਾਲੇ ਆਪਾਂ ਡਿਸਕਸ ਕੀਤੇ ਨੇ। ਮੈਨੂੰ ਆਸ ਹੈ ਕਿ ਇਹ ਵੀਡੀਓ ਤੁਹਾਨੂੰ ਜ਼ਰੂਰ ਲਾਭਦਾਇਕ ਲੱਗੇਗੀ ਤੇ ਤੁਸੀਂ ਇਹਦਾ ਪੂਰਾ ਪੂਰਾ ਫਾਇਦਾ ਉਠਾਓਗੇ। ਤਿਆਰੀ ਕਰਨੀ ਹੈ, ਇਸ ਵੀਡੀਓ ਨੂੰ ਦੋ, ਤਿੰਨ, ਚਾਰ ਵਾਰ ਦੇਖੋਗੇ, ਕੁਐਸਚਨ ਤੁਹਾਡੇ ਸਾਰੇ ਹੱਲ ਹੋ ਜਾਣਗੇ।